Saini ਬਰਾਦਰੀ ਦੀ ਸ਼ਾਨ ਹਰਿਆਣਾ ਦੇ ਮੁੱਖ ਮੰਤਰੀ Nayab Saini ਜੀ ਤੇ ਬਹੁਤ ਹੀ ਸਤਿਕਾਰ ਸਾਡੇ ਸੈਣੀ ਬਰਾਦਰੀ ਦੇ, ਮੈਂ ਕਹਾਂਗਾ ਪੰਜਾਬ ਦੇ ਆਗੂ ਇਕਬਾਲ ਸਿੰਘ ਲਾਲਪੁਰਾ ਜੀ ਅਤੇ ਡਾਇਸ ਤੇ ਬੈਠੇ ਬਹੁਤ ਸਾਰੇ ਹੋਰ ਮੁੱਖ ਮਹਿਮਾਨ। ਅੱਜ ਦਾ ਇਹ ਇਕੱਠ ਮੈਂ ਚਾਹੁੰਦਾ ਕਿ ਸਾਨੂੰ ਸਿੱਖਣਾ ਚਾਹੀਦਾ ਪੰਜਾਬ ਦੇ ਸੈਣੀਆਂ ਨੂੰ। ਇਹ Nayab Saini ਦੀ ਜਿੱਤ ਨਹੀਂ, Nayab Saini ਨੇ ਹਰਿਆਣਾ ਜਿੱਤ ਕੇ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ। ਉਹ ਕਿਉਂ ਜਿੱਤਿਆ? ਸੈਣੀ ਸਾਹਿਬ, ਤੁਹਾਡੇ 'ਚ ਬਹੁਤ ਹਲੀਮੀ ਹੈ। ਸਾਡੇ ਪੰਜਾਬ ਵਾਲੇ ਸੈਣੀ ਤਾਂ ਲੜਨ ਨੂੰ ਤਕੜੇ ਨੇ, ਇੱਕ ਦੂਜੇ ਦੀਆਂ ਟੰਗਾਂ ਖਿੱਚਣ ਨੂੰ। ਸੋ ਅੱਜ ਮੈਨੂੰ ਤਾਂ ਖੁਸ਼ੀ ਹੈ ਅੱਜ ਇਕੱਠੇ ਹੋਏ ਹੋ। ਅੱਜ ਇਹ ਮੈਂ ਸਮਝਦਾ ਕਿ ਜਾਗ ਲੱਗਿਆ। ਸਾਡਾ ਛੋਟਾ ਵੀਰ ਅਜੇ ਵੀਰ ਬਹੁਤ ਮਿਹਨਤ ਕਰਦਾ, ਮਿਹਨਤ ਕਰਨ ਦੀ ਵੀ ਲੋੜ ਹੈ, ਪਰ ਸਾਨੂੰ ਵੀ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਅੱਜ ਸੈਣੀ ਸਾਹਿਬ ਉਰੇ ਆਏ ਨੇ, ਇਹਨਾਂ ਤੋਂ ਸਿੱਖਣਾ ਕੀ ਹੈ, ਇਹਨਾਂ ਨੇ ਕਿਵੇਂ ਡਾਊਨ ਟੂ ਅਰਥ ਰਹਿ ਕੇ ਸਾਰੇ ਹਰਿਆਣੇ ਦੇ ਵਿੱਚ 35 ਬਰਾਦਰੀਆਂ ਨੂੰ ਨਾਲ ਲਾਇਆ। ਸਾਡੇ ਲਈ ਅੱਜ ਸਭ ਤੋਂ ਪਹਿਲਾਂ ਇਹ ਕਿ ਅਸੀਂ Saini ਸਮਾਜ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇੱਕ ਸਮਾਜ ਬਣਾਈਏ ਤੇ ਫਿਰ ਪਾਰਟੀਆਂ 'ਚ ਜਾਣਾ ਕਿਸੇ ਨੇ ਜਾਣ, ਕੋਈ ਦਿੱਕਤ ਨਹੀਂ ਹੈ। ਜਿੱਥੇ ਵੀ ਤੁਸੀਂ ਬੈਠੋ ਤਾਂ ਸੈਣੀ ਬਰਾਦਰੀ ਦੇ ਭਲਾਈ ਲਈ ਕੰਮ ਕਰ ਸਕੋ। ਸੋ ਮੈਂ ਤਾਂ ਬਹੁਤਾ ਸਮਾਂ ਨਹੀਂ ਲੈਂਦਾ, ਮੈਂ ਇੰਨੀ ਕਹਿਣਾ ਚਾਹੁੰਦਾ ਕਿ ਅੱਜ ਆਪਾਂ Nayab Saini ਜੀ ਨੂੰ ਵਧਾਈ ਦਿੰਦਾ, welcome ਵੀ ਕਰਦਾ ਤੇ ਮੈਂ ਆਸ ਵੀ ਕਰਦਾ ਜਿਹੜਾ ਤੁਸੀਂ ਇਹ ਜਾਗ ਲਾਇਆ ਨਾ, ਇਹ ਪੰਜਾਬ ਦੇ ਵਿੱਚ ਹੁਣ ਸਮਝੋ ਦਹੀਂ ਜੰਮ ਜਾਊਗਾ ਤਕੜਾ ਹੋ ਕੇ ਸੈਣੀਆਂ ਦਾ। ਔਰ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ, ਪੰਜਾਬ ਦੇ ਸਾਡੇ, ਕਿਉਂਕਿ Ropar ਮੇਰਾ ਸ਼ਹਿਰ ਹੈ, ਪਿੰਡ ਵੀ ਹੈ ਤੇ ਮੈਨੂੰ ਮਾਣ ਵੀ ਹੈ, ਜੇ ਮੈਂ ਤੁਹਾਨੂੰ ਕੋਈ ਉਲਾਂਭਾ ਦੇਵਾਂ ਤਾਂ ਇਹ 'ਚ ਵੀ ਕੋਈ ਦੂਜੀ ਗੱਲ ਨਹੀਂ ਹੈ। ਆਓ ਆਪਾਂ ਅੱਗੇ ਵਧੀਏ। ਜੇ ਕੁਝ ਕਰ ਨਹੀਂ ਸਕਦੇ ਤਾਂ ਦੂਜਿਆਂ ਦੀ ਉਹ ਗੱਲ ਨਾ ਕਰੀਏ ਕਿ ਇੱਕ ਦੂਜੇ ਦਾ ਨਾਮ ਲੈ ਕੇ ਉਹਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰੀਏ। ਸੋ ਅੱਜ ਦਾ ਦਿਨ ਹੈ ਸਾਨੂੰ ਸਬਕ ਲੈਣ ਦਾ। ਮੈਂ ਨਾਅਰੇ ਲਾਉਂਗਾ ਦੋ ਤਿੰਨ, ਜਵਾਬ ਦੇਣੇ ਆ Saini ਸਾਹਿਬ ਨੂੰ ਪਤਾ ਲੱਗ ਜੇ। ਇੱਕ ਤਾਂ ਅੱਜ ਸੈਣੀ ਬਰਾਦਰੀ ਦਾ ਇਨਕਲਾਬ ਹੈ ਇਹ। ਇਨਕਲਾਬ, ਇਨਕਲਾਬ, Nayab Saini, Saini ਸਮਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। Ropar ਵਾਲੇ ਸੌਂ ਗਏ। ਧਰਤੀ ਭਾਈ ਜਵਾਲਾ ਸਿੰਘ ਨਨੂਆ ਦੀ ਹੈ, ਬੀਬੀ ਸ਼ਰਨ ਕੌਰ ਦੀ ਹੈ, ਤੇ ਅਸੀਂ ਕਮਜ਼ੋਰੀ ਬੜੀ ਦਿਖਾ ਰਹੇ ਹਾਂ, ਇਹ ਗੱਲ ਵਾਜਬ ਨਹੀਂ ਲੱਗਦੀ। ਬੋਲੇ ਸੋ ਨਿਹਾਲ। ਗੁਰੂਆਂ ਦਾ ਨਾਂ ਲੈ ਕੇ ਜਿਸ ਧਰਤੀ ਤੇ ਅਸੀਂ ਖੜੇ ਹਾਂ, ਇਹ ਧਰਤੀ ਗੁਰਸਾ ਸਿੰਘ ਗਹੂਣੀਏ ਦੀ ਵੀ ਧਰਤੀ ਹੈ। ਇਹ ਧਰਤੀ ਇੱਥੇ ਗੁਰੂ ਗੋਬਿੰਦ ਸਿੰਘ ਦੇ ਵੀ ਚਰਨ ਪਏ। ਜਦੋਂ ਕੋਈ ਹੋਰ ਵਿਅਕਤੀ ਖੜਾ ਨਾ ਹੋਇਆ ਤੇ ਕੋਈ ਨਾ ਕੋਈ ਸੈਣੀ ਵੰਸ਼ ਦਾ ਵਿਅਕਤੀ ਅੱਗੇ ਵਧਿਆ, ਭਾਵੇਂ ਗੁਰਸਾ ਸਿੰਘ ਗਹੂਣੀਆ ਹੋਵੇ, ਭਾਵੇਂ ਜਵਾਲਾ ਸਿੰਘ ਜੀ ਹੋਣ, ਤੇ ਜਾਂ ਸੰਸਕਾਰ ਦੀ ਗੱਲ ਹੋਵੇ ਬੀਬੀ ਸ਼ਰਨ ਕੌਰ ਜੀ। ਇਹ ਸਮਾਜ ਦੀ ਗੁਰੂ ਕਾਲ ਦੇ ਵਿੱਚ, ਗੁਰੂ ਕਾਲ ਤੋਂ ਬਾਅਦ ਆਜ਼ਾਦੀ ਲਈ, ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੀ ਆਜ਼ਾਦੀ ਦੀ ਸੁਰੱਖਿਆ ਲਈ, ਭਾਵੇਂ ਬੱਬਰ ਖਾਲਸਾ ਲਹਿਰ ਹੋਵੇ, ਭਾਵੇਂ ਗਦਰ ਲਹਿਰ ਹੋਵੇ, ਸੈਣੀਆਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ। ਇਹ ਵਿਦਵਾਨ ਕੌਮ ਹੈ, ਇਹ ਮਿਹਨਤੀ ਕੌਮ ਹੈਗੀ ਹੈ ਔਰ ਇੰਨੀ ਮਿਹਨਤਕਸ਼ ਹੈ ਕਿ ਜੇ ਕੈਨੇਡਾ ਨੂੰ ਵੀ ਲੋੜ ਹੈ ਤੇ ਉੱਥੋਂ ਦਾ ਡਿਫੈਂਸ ਮਿਨਿਸਟਰ ਜਾਂ ਹੋਮ ਮਿਨਿਸਟਰ ਇੱਕ ਸੈਣੀ ਬਣਦਾ, ਹਰਜੀਤ ਸਿੰਘ ਸੈਣੀ। ਜੇ ਵਰਲਡ ਬੈਂਕ ਨੂੰ ਲੋੜ ਹੈ ਤੇ ਅੱਜ ਉਹਦਾ ਚੇਅਰਮੈਨ ਵੀ ਅਜੇ ਸਿੰਘ ਬਾਂਗਾ ਸੈਣੀ ਹੈਗਾ। ਇਹ ਸਾਡੀ ਬਰਾਦਰੀ ਦੀਆਂ ਵਡਿਆਈਆਂ ਨੇ ਤੇ ਮੈਂ ਸਮਝਦਾ ਤੁਹਾਡੀਆਂ ਸਭ ਦੀਆਂ ਦੁਆਵਾਂ ਨੇ ਕਿ ਭਾਰਤ ਦੀ ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਦੇ ਪਾਰਲੀਮੈਂਟ ਬੋਰਡ 'ਚ ਬਹਿਣ ਦਾ ਮੌਕਾ ਵੀ ਮੈਨੂੰ ਤੁਹਾਡੀਆਂ ਅਸੀਸਾਂ ਕਰਕੇ ਮਿਲਿਆ।
ਅੱਜ ਸਾਡੇ ਕੋਲ ਸਟੇਜ ਤੇ ਬਿਰਾਜਮਾਨ ਨੇ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ Saini ਜੀ, ਸ਼੍ਰੀ ਤਰਸੇਮ Saini ਜੀ, ਕਰਮਜੀਤ ਸਿੰਘ ਲੌਂਗੀਆ ਜੀ, ਅਮਰਜੀਤ ਸਿੰਘ Saini ਜੀ, ਪਰਮਜੀਤ ਸਿੰਘ ਲੱਖੇਵਾਲ ਜੀ, ਹਰਪਾਲ ਸਿੰਘ ਦੇਸੂ ਮਾਜਰਾ ਜੀ, ਦਰਸ਼ਨ Saini ਜੀ, ਗੁਰਮੁਖ ਸਿੰਘ Saini ਜੀ, ਲਵਲੀਨ Saini ਜੀ, ਰਜੇਸ਼ ਦਹੀਆ ਜੀ, ਜਗਮੋਹਨ Saini ਜੀ, ਕੇਸਰ ਸਿੰਘ ਮੂਸਾਪੁਰ, ਕਮਲਦੀਪ Saini ਜੀ, ਸੰਤੋਸ਼ Saini ਜੀ ਸਾਡੀ ਭੈਣ ਹੈ, ਪ੍ਰਤਾਪ Saini ਜੀ, ਐਡਵੋਕੇਟ ਸੀਮਾ ਸਮਰਿੱਧੀ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਨੌ ਨਿਹਾਲ ਸਿੰਘ ਜੀ। ਜਦੋਂ ਸਾਰੀਆਂ ਚੰਗੀਆਂ, ਇਹ ਜਿੰਨੇ ਤੁਸੀਂ ਬੈਠੇ ਹੋ, ਇਹ ਵਿਅਕਤੀ ਇਹਨਾਂ ਚੋਂ ਕੋਈ ਵੀ ਨਹੀਂ, ਸਾਰੀਆਂ ਸੰਸਥਾਵਾਂ ਨੇ, ਸਾਰੇ ਹੀ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਲੋਕਾਂ ਦੇ ਲੀਡਰ ਹੈਗੇ ਹੋ। ਤੇ ਵਿਚਾਰ ਇੱਥੇ ਕਰਨੀ ਬਣਦੀ ਹੈ ਵੀ ਅਸੀਂ ਅੱਗੇ ਕਿਵੇਂ ਵਧੀਏ। ਮੈਂ ਇੱਕ ਤੁਹਾਨੂੰ ਕਹਾਣੀ ਸੁਣਾਉਣੀ ਹੈ ਛੋਟੀ ਜਿਹੀ, ਜ਼ਿਆਦਾ ਸਮਾਂ ਨਹੀਂ ਲੈਣਾ। ਇੱਕ ਬਾਸ ਪਿੰਡ ਹੈ ਨੀਮਕਾ ਥਾਣੇ ਦੇ ਕੋਲ, ਉੱਥੋਂ ਦੀ ਬਰਾਦਰੀ ਹੈ ਮੀਣਿਆਂ ਦੀ। 1972 ਤੱਕ ਉਹ ਲੋਕ ਚੋਰੀਆਂ ਕਰਦੇ ਹੁੰਦੇ ਸੀ। ਸੀਐਮ ਸਾਹਿਬ ਬੈਠੇ ਆ, 1972 'ਚ ਜਿਹੜੇ ਉੱਥੋਂ ਦੇ ਸੀਐਮ ਸੀ, ਉਹਨਾਂ ਦੇ ਰਿਸ਼ਤੇਦਾਰਾਂ ਦਾ ਉਹਨੀ ਊਂਠ ਚੋਰੀ ਕਰ ਲਿਆ। ਪੁਲਿਸ ਨੇ ਰੇਡ ਕਰ ਦਿੱਤੀ, ਸੀਐਮ ਸਾਹਿਬ ਆਪ ਆਏ, ਕੁੱਟੇ ਮਾਰੇ। ਮੀਣੇ ਕਹਿਣ ਲੱਗੇ ਕਿ ਅਸੀਂ ਊਂਠ ਨਹੀਂ ਜੇ ਦੇਣਾ, ਅਸੀਂ ਪ੍ਰੋਫੈਸ਼ਨਲ ਚੋਰ ਹੈਗੇ ਆ। ਫਿਰ ਉਹ ਊਂਠ ਪੈਸੇ ਦੇ ਕੇ ਸੀਐਮ ਨੇ ਲਿਆ ਚੋਰਾਂ ਤੋਂ। ਉਹਨਾਂ ਨੇ ਕੋਠੇ ਚੜਾਇਆ ਸੀ, ਪੁਲਿਸ ਲੱਭਦੀ ਰਹੀ, ਕਦੇ ਊਂਠ ਵੀ ਕੋਠੇ ਚੜਿਆ। ਇਹ ਗੱਲ ਹਕੀਕਤ ਦੀ ਹੈ, ਮੈਂ ਸਾਰਿਆਂ ਜਗ੍ਹਾ ਸੁਣਾਉਣਾ ਹੁੰਦਾ। ਫਿਰ ਉਹਨਾਂ 'ਚ ਇੱਕ KL Meena ਸੀ, ਇਹ 1972 ਦੀ ਗੱਲ ਹੈ, ਜਿਹੜਾ ਥਾਣੇਦਾਰ ਸੀ ਪੁਲਿਸ, ਉਹਨੂੰ ਵੀ ਪੁਲਿਸ ਨੇ ਕੁੱਟਿਆ। ਉਹ ਕਹਿਣ ਲੱਗਾ ਵੀ ਅਸੀਂ ਫੈਸਲਾ ਕੀਤਾ ਹੈ ਕਿ ਅੱਗੇ ਤੋਂ ਅਸੀਂ ਚੋਰਾਂ ਨੂੰ ਫੜਾਵਾਂਗੇ, ਅਸੀਂ ਚੋਰਾਂ ਨੂੰ ਫੜਾਵਾਂਗੇ, ਅਸੀਂ ਪੜ੍ਹਾਈ ਵਾਲੇ ਪਾਸੇ ਤੁਰੀਏ। ਉਹਦਾ ਅਸਰ ਕੀ ਹੋਇਆ ਕਿ KL Meena IAS ਬਣਿਆ, ਚੀਫ ਸੈਕਟਰੀ ਬਣਿਆ। ਉਸ ਤੋਂ ਬਾਅਦ ਉਸ ਪਿੰਡ ਦੇ 500 ਅਫਸਰ ਨੇ, 15 IAS ਅਫਸਰ ਆ ਉਸ ਪਿੰਡ ਦੇ, ਜਿਹੜੇ ਇੱਥੋਂ ਦੇ ਕੋਈ ਅਫਸਰ ਨੇ ਮੀਣੇ, ਤੁਸੀਂ ਉਹਨਾਂ ਦੇ ਨਾਂ, ਉਹ ਵੀ ਉਸੇ ਪਿੰਡ ਦੇ ਹੀ ਹੈ, ਅਲਕਾ ਮੀਨਾ ਵੀ ਉਸੇ ਪਿੰਡ ਦੀ ਹੈ। ਸੋ ਗੱਲ ਇਹ ਹੈ, ਜੇ ਇੱਕ ਪਿੰਡ ਫੈਸਲਾ ਕਰ ਲਏ, ਉਹ ਵੀ ਜਿਹੜੀ ਅਪਰਾਧੀ ਬਿਰਤੀ ਰੱਖਦੇ ਹੋਣ, ਤੇ ਅੱਜ ਸਭ ਤੋਂ ਜ਼ਿਆਦਾ IAS ਅਫਸਰ ਬਣਾ ਲਏ, ਤੇ ਅਸੀਂ ਕਿਉਂ ਨਾ ਮਿਹਨਤ ਕਰਕੇ ਆਪਣੇ ਲੜਕੇ IAS ਬਣਾਈਏ।
ਆਪਣੇ ਲੜਕੇ ਮੈਜਿਸਟ੍ਰੇਟ ਬਣਾਈਏ, ਜੱਜ ਬਣਾਈਏ, ਅਸੀਂ ਹੋਰ ਆਰਮੀ ਅਫਸਰਸ ਬਣਾਈਏ। ਅਸੀਂ ਇਹਦੇ ਲਈ ਕਿਵੇਂ ਇਕੱਠੇ ਹੋ ਸਕਦੇ ਹਾਂ? ਅਸੀਂ ਰਾਜਨੀਤੀ ਦੀ ਸਟੇਜ ਤੇ ਗੱਲ ਨਹੀਂ ਕਰਨੀ, ਗੱਲ ਬਰਾਦਰੀ ਦੀ ਹੈ। ਬਰਾਦਰੀ 'ਚ ਐਜੂਕੇਸ਼ਨ ਕਿਵੇਂ ਪ੍ਰਮੋਟ ਹੋਵੇ, ਬਰਾਦਰੀ ਅੱਗੇ ਕਿਵੇਂ ਵਧੇ। ਇੱਕ ਸਰਕਾਰ ਨੇ ਮਾਣ ਦਿੱਤਾ, ਮਾਣ ਸਰਕਾਰ ਨੇ ਦਿੱਤਾ ਇਸ ਕਰਕੇ ਕਿ ਇੱਕ ਹੀਰਾ ਸਾਡੇ ਕੋਲ ਹੈ ਇਸ ਵੇਲੇ, ਸਮਝੀਏ ਉਹ ਹੀਰਾ ਜਿਹਨੇ ਹਰਿਆਣੇ ਨੂੰ ਬਦਲ ਕੇ ਰੱਖਤਾ। ਕੋਈ ਸੋਚ ਨਹੀਂ ਸੀ ਸਕਦਾ ਕਿ ਤੀਜੀ ਵਾਰੀ ਜਿਹੜਾ ਹਰਿਆਣੇ 'ਚ ਪਾਰਟੀ ਰਿਪੀਟ ਕਰੇਗੀ, ਲੇਕਿਨ ਕਿਉਂ ਰਿਪੀਟ ਕੀਤੀ? ਪਾਰਟੀ ਕਰਕੇ ਨਹੀਂ, ਸਰਦਾਰ Nayab Singh Saini ਕਰਕੇ। ਸਰਦਾਰ Nayab Singh Saini ਉਹ ਵਿਅਕਤੀ ਹੈ, ਇੱਕ ਪਾਰਸ ਹੈ, ਜਿਹੜਾ ਸਵੇਰੇ 6 ਵਜੇ ਤੋਂ ਲੈ ਕੇ ਰਾਤ 1:30 ਵਜੇ ਤੱਕ ਲੋਕਾਂ 'ਚ ਰਹਿੰਦਾ ਹੈ। ਐਸਾ ਸੀਐਮ ਕਿਸੇ ਨੇ ਸੁਣਿਆ ਹੀ ਨਹੀਂ ਹੋਣਾ। ਲੋਕੀ ਧੱਕੇ ਮਾਰਦੇ ਆ ਤੇ ਇੱਕ ਐਸੇ ਸੀਐਮ ਹੈ ਜਿਹੜੇ ਲੋਕਾਂ ਨੂੰ ਜੱਫੀਆਂ ਪਾਉਂਦੇ ਆ, ਹਰ ਇੱਕ ਦੇ ਦੁੱਖ ਸੁੱਖ ਦੇ ਭਾਈਵਾਲ ਹੈ। ਸੋ ਅਸੀਂ ਵੀ ਆਪਣੇ ਆਪ ਨੂੰ ਅੱਗੇ ਵਧਾਉਣਾ, ਐਜੂਕੇਸ਼ਨ ਅੱਗੇ ਵਧਣਾ, ਨੌਕਰੀਆਂ 'ਚ ਅੱਗੇ ਵਧਣਾ। ਜੇ ਅਸੀਂ ਜੁਡੀਸ਼ਰੀ 'ਚ ਅੱਗੇ ਵਧੇ, ਬਿਊਰੋਕ੍ਰੇਸੀ 'ਚ ਅੱਗੇ ਵਧੇ, ਲੈਜਿਸਲੇਚਰ 'ਚ ਵੀ ਅਸੀਂ ਇਕੱਠੇ ਹੋਵਾਂਗੇ। ਸਾਡੀ ਸਭ ਤੋਂ ਵੱਡੀ ਬਰਾਦਰੀ ਹੈ, 11% ਹੈਗੀ ਹੈ, ਤੇ ਆਪਾਂ ਪੰਜਾਬ ਦੇ ਵਿੱਚ ਵੀ ਇੱਕ ਰਾਜਨੀਤਿਕ ਸ਼ਕਤੀ ਬਣਨਾ। ਇਹ ਗੱਲ Saini ਸਾਹਿਬ ਨੇ ਤਲਵਾਰ ਕੱਢ ਕੇ ਸਾਡੇ ਸਾਹਮਣੇ ਕੀਤੀ ਹੈ ਕਿ ਭਾਈ ਜੇ ਅਸੀਂ ਇਹ ਇਕਾਗਰਤਾ ਇਹਨੂੰ ਜਿਹੜੀ ਹੈ ਇਹਨੂੰ ਖਤਮ ਕਰਨਾ, ਇਹ ਕਮਜ਼ੋਰੀ ਨੂੰ ਖਤਮ ਕਰਨਾ। ਜਿਹੜੀ ਤਲਵਾਰ ਹੈ ਇਹ ਜਿੱਤ ਦੀ ਨਿਸ਼ਾਨੀ ਹੈ, ਬਹਾਦਰੀ ਦੀ ਨਿਸ਼ਾਨੀ ਹੈ। ਮੈਂ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ। Saini ਮਹਾਸਭਾ ਦੇ ਹਰ ਵਿਅਕਤੀ ਦੇ ਚਰਨ ਛੂਹ ਕੇ ਉਹਨਾਂ ਨੂੰ ਨਮਸਕਾਰ ਕਰਦਾ ਕਿ ਇਹਨਾਂ ਨੇ ਹਿੰਮਤ ਕੀਤੀ ਸਾਰਿਆਂ ਨੇ ਰਲ ਕੇ। ਬਹੁਤ ਲੋਕਾਂ ਨੇ ਪੰਗੇ ਲਏ ਕਿ ਅਸੀਂ ਸਾਰੇ ਸੈਣੀਆਂ ਨੇ ਇਕੱਠੇ ਹੋਣਾ, ਸੈਣੀ ਬਰਾਦਰੀ ਲਈ ਕੰਮ ਕਰਨਾ, ਇਹ ਇੱਥੇ ਖਤਮ ਨਾ ਹੋ ਜਾਏ, ਇਹ ਸੰਸਥਾ ਬਣਾਓ। ਇਸ ਸੰਸਥਾ ਨੂੰ ਮੈਂ ਆਪਣੇ ਵੱਲੋਂ 1 ਲੱਖ ਰੁਪਇਆ ਹਰ ਸਾਲ ਦਿਆ ਕਰਾਂਗਾ। ਆਪਾਂ ਇਹ ਜੀ ਤੁਸੀਂ ਪੈਸੇ ਜਿਹੜੇ ਆ ਆਪਾਂ ਸਾਰੇ ਹੀ ਦਈਏ, ਤੁਸੀਂ ਸਾਰੇ ਹੀ ਅਮੀਰ ਹੋ, ਤੇ ਬੱਚਿਆਂ ਨੂੰ ਐਜੂਕੇਸ਼ਨ ਵਾਲੇ ਪਾਸੇ ਲਾਈਏ, ਬੱਚਿਆਂ ਨੂੰ ਚੰਗੇ ਕੰਮ ਵਾਲੇ ਪਾਸੇ ਲਾਈਏ। ਅਸੀਂ ਖੇਤੀ ਨੂੰ ਵੀ ਲਾਹੇਵੰਦ ਬਣਾਉਣਾ ਹੈ।
ਅਸੀਂ ਇੰਡਸਟਰੀ ਵੀ ਲਾਉਣੀ ਹੈ, ਅਸੀਂ ਸਾਰੇ ਪਾਸੇ ਅੱਗੇ ਹਾਂ। ਸੋ ਆਓ ਮਿਲ ਕੇ ਹੰਭਲਾ ਮਾਰੀਏ, Saini ਸਾਹਿਬ ਦਾ ਸਨਮਾਨ ਕਰੀਏ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਨਾਮ ਰੌਸ਼ਨ ਕੀਤਾ। 20 ਤੋਂ 25 MP ਨੇ ਸਾਡੇ, 2 ਡਿਪਟੀ ਚੀਫ ਮਿਨਿਸਟਰ ਹੈਗੇ ਬਿਹਾਰ ਦੇ ਵਿੱਚ, ਸਮਰਾਟ ਚੌਧਰੀ ਜੀ ਤੇ ਮੌਰੀਆ ਜੀ ਯੂਪੀ ਦੇ ਵਿੱਚ।
ਫਾਦਰ ਫਿਗਰ ਸਰਦਾਰ ਲਾਲਪੁਰਾ ਜੀ, ਮੈਂ welcome ਕਰਦਾ ਸਰ, ਸਾਡੀ ਤੁਸੀਂ ਬੱਸ ਦਾ ਅੱਜ ਫਲੈਗ ਕੀਤਾ। ਐਂਡ ਮੈਂ ਇਸ welcome ਦਾ ਅਜੇ ਵੀਰ ਦੀ ਡਿਊਟੀ ਲਾਉਣਾ ਤੇ ਤੁਸੀਂ ਕਰਨਾਲ ਨੂੰ ਬਿਲੋਂਗ ਕਰਦੇ ਹੋ। ਇੱਕ ਹਫ਼ਤਾ ਸਾਡੀ ਟੀਮ ਦਵਾਈ ਦਾ ਲੰਗਰ ਲਾਏਗੀ ਉੱਥੇ, ਸਾਰੀਆਂ ਬੱਸਾਂ, ਸਾਰੇ ਡਾਕਟਰ, ਨਰਸ ਸਾਡੇ। ਐਂਡ ਸਾਧ ਸੰਗਤ ਜੀ, ਮੈਂ ਪਿੱਛੇ ਨਵਾਂ ਸ਼ਹਿਰ ਤੋਂ ਮੁੜ ਜਾਂਦਾ ਸੀ, ਸਾਡੀਆਂ ਟੀਮਾਂ ਇਧਰ ਚਮਕੌਰ ਸਾਹਿਬ ਤੋਂ। ਮੈਂ ਕਿਹਾ ਯਾਰ, ਗੁਰੂਆਂ ਦੀ ਧਰਤੀ ਤੇ ਅਸੀਂ ਬਹੁਤ ਬਿਹਾਈਂਡ ਸੀ ਅਨੰਦਪੁਰ ਸਾਹਿਬ Ropar ਦੇ ਵਿੱਚ। ਹਮੇਸ਼ਾ ਹੀ ਮੈਂ 21 ਸਾਲ ਹੋ ਗਏ ਮੈਨੂੰ ਕੈਂਸਰ ਲਈ ਕੰਮ ਕਰਦੇ ਨੂੰ। ਮੈਂ ਸਾਡੇ ਸਟਾਫ ਕੋਲੇ ਰੌਲਾ ਪਾਉਣਾ। ਅਕਾਲ ਪੁਰਖ ਦੀ ਇੰਨੀ ਕਿਰਪਾ ਹੋਈ, ਅਜੇਵੀਰ ਸਿੰਘ ਲਾਲਪੁਰਾ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਸਾਡੇ 50 ਕੈਂਸਰ ਦੇ ਕੈਂਪ ਲੱਗ ਚੁੱਕੇ ਹੈ। ਠੀਕ ਹੈ। ਦੂਸਰੀ ਗੱਲ, ਅੱਜ ਇਹ ਜਿਹੜੀ ਬੱਸ ਹੈ ਲਗਭਗ 1.25 ਕਰੋੜ ਦੇ ਨੇੜੇ ਰੈਡੀ ਹੋਈ ਹੈ, ਜੋ ਇਹਨਾਂ ਨੇ ਅੱਜ ਡੋਨੇਟ ਕੀਤੀ ਹੈ। ਮੈਂ ਗੱਲ ਕਹਿ ਰਿਹਾ, ਕਿਸੇ ਪੋਲੀਟੀਕਲ ਲੀਡਰ ਨੇ ਐਡਾ ਵੱਡਾ ਦਾਨ ਨਹੀਂ ਕੀਤਾ, ਇਹ ਪਹਿਲੇ ਹੀ ਹੋਣਗੇ ਇੰਡੀਆ ਦੇ ਵਿੱਚ ਜਿਸ ਪੋਲੀਟੀਕਲ ਲੀਡਰ ਨੇ ਇੰਨਾ ਵੱਡਾ ਦਾਨ ਕੀਤਾ। ਬਹੁਤ ਧੰਨਵਾਦ। ਇੱਕ ਹੋਰ ਇਹਨਾਂ ਨੇ ਸਾਨੂੰ ਵਰਲਡ ਕੈਂਸਰ ਨੂੰ ਬਹੁਤ ਵੱਡਾ ਗਿਫਟ ਦਿੱਤਾ, ਆਪਣਾ ਬੇਟਾ ਅਜੇ ਵੀਰ ਲਾਲਪੁਰਾ, ਉਹ ਸਾਡੇ ਵਰਲਡ ਕੈਂਸਰ ਦਾ ਆਲ ਇੰਡੀਆ ਦਾ ਡਾਇਰੈਕਟਰ ਹੈ ਜੀ। ਤੇ ਮੈਂ ਵੀ ਅੱਜ ਖਾਲੀ ਨਹੀਂ ਜਾਣਾ। ਜੇ ਇਹਨਾਂ ਨੇ 1.25 ਕਰੋੜ ਦੀ ਬੱਸ ਦਿੱਤੀ ਤੇ ਮੈਂ 1 ਲੱਖ ਐਨਕ ਮੇਰੀ ਗਰੀਬ ਮਾਂ, ਗਰੀਬ ਬਾਪ ਫ੍ਰੀ ਦੇਵਾਂਗਾ। ਇਹ ਪਲਾਨ ਕਰਨਗੇ ਕਿੰਨੇ ਕੈਂਪ ਇੱਥੇ ਲਾਣੇ Ropar 'ਚ, ਇਹਨਾਂ ਦੀ ਡਿਊਟੀ ਹੈ। ਇੱਕ ਅਸੀਂ ਹਸਪਤਾਲ ਮਨਜ਼ੂਰ ਕਰ ਦਿੱਤਾ, ਮੈਂ ਕਸਬੇ ਦਾ ਨਾਂ ਨਹੀਂ ਜਾਣਦਾ, ਕੀ ਨਾਮ ਕਸਬੇ ਦਾ ਨਾਂ? ਅਸੀਂ 4 ਮਹੀਨੇ 'ਚ ਖੋਲ੍ਹ ਦਿਆਂਗੇ 100 ਬੈੱਡ ਦਾ, ਡੂਮੇਵਾਲ। ਹਾਂ, ਹਸਪਤਾਲ ਬਣ ਰਿਹਾ ਜੀ, ਲਗਭਗ 70% ਮੁਕੰਮਲ ਹੈ ਤੇ ਸਾਡੇ ਸਟਾਫ ਲੱਗਿਆ ਜੀ। ਮੈਂ ਤੁਹਾਡੇ ਨਾਲ ਇੱਕ ਹੋਰ ਦੁੱਖ ਸ਼ੇਅਰ ਕਰੂੰਗਾ ਇਸ ਪਵਿੱਤਰ ਧਰਤੀ ਦਾ। ਇੱਥੇ ਪਹਿਲਾਂ ਹਸਪਤਾਲ ਬੜੇ ਮਨਜ਼ੂਰ ਹੋਏ ਸੀ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਗਿਆ, ਉਹ ਪਹਿਲਾਂ ਇੱਥੇ ਮਨਜ਼ੂਰ ਹੋਇਆ ਸੀ, ਗੁਰੂ ਦੇ ਪਿੰਡ, ਖਾਲਸੇ ਦੇ ਪਿੰਡ, ਉਹ ਪੱਟ ਕੇ ਅਨੰਦਪੁਰ ਸਾਹਿਬ ਤੋਂ ਫਰੀਦਕੋਟ ਲੈ ਗਏ। ਏਮਜ਼ ਵੀ ਇੱਥੇ ਮਨਜ਼ੂਰ ਹੋਇਆ, ਪੱਟ ਕੇ ਬਠਿੰਡਾ ਲੈ ਗਏ। ਵਾਹ, ਗੁਰੂ ਸਾਹਿਬ ਨੇ ਜਿਹਨੇ ਪਰਿਵਾਰ ਵਾਰਤਾ ਸਾਡੇ ਲਈ, ਅੱਜ ਮੇਰੇ ਵੱਡੇ ਭਾਗ ਹੈ, ਇੱਥੋਂ ਦੀ ਸਾਹਿਬਜ਼ਾਦੇ ਲੰਘ ਕੇ ਗਏ ਆ, ਮਾਤਾ ਗੁਜਰ ਕੌਰ, ਪੰਜ ਪਿਆਰੇ, ਇਸ ਪਵਿੱਤਰ ਧਰਤੀ ਤੇ ਗੁਰੂ ਦੀ ਚਾਦਰ ਛੋਹ ਪ੍ਰਾਪਤ ਹੈ।
ਤੇ ਮੈਨੂੰ ਮੇਰੀ ਮਾਂ ਕੈਂਸਰ ਨਾਲ ਮਰ ਗਈ ਸੀ, ਮੈਨੂੰ ਮਾਂ ਵੀ ਮਿਲ ਗਈ ਤੇ ਸਰਦਾਰ ਲਾਲਪੁਰਾ ਜੀ ਬਾਪ ਵੀ ਮਿਲ ਗਏ।
Ropar ਦੀ ਪਵਿੱਤਰ ਧਰਤੀ ਤੇ ਅੱਜ ਵਿਰਾਜਮਾਨ ਮੇਰੇ ਵੱਡੇ ਭਰਾ ਸੀਐਮ ਸਾਹਿਬ Nayab Saini ਜੀ, ਮੇਰੇ ਪਿਤਾ ਜੀ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਔਰ ਜਿੰਨੇ ਵੀ ਇੱਥੇ ਸੱਜਣ ਬੈਠੇ ਨੇ, ਸ਼ਖਸੀਅਤਾਂ ਬੈਠੀਆਂ, ਮੇਰੇ ਚਾਚੇ, ਤਾਏ, ਮੇਰੀਆਂ ਭੈਣਾਂ, ਮੇਰੀ ਮਾਸੀਆਂ, ਮੇਰੇ ਵੀਰ, ਆਓ ਤਿੰਨ ਵਾਰ ਮੁੱਠੀ ਬੰਦ ਕਰਕੇ ਬਾਂਹ ਚੱਕ ਕੇ ਆਪਣਾ ਸਮਾਜ ਦੇ ਆਪਾਂ ਨਾਰੇ ਲਾਉਣੇ ਆ। ਸੈਣੀ ਸਮਾਜ, ਸੈਣੀ ਸਮਾਜ, ਸੈਣੀ ਸਮਾਜ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਸਾਰੀਆਂ ਸ਼ਖਸੀਅਤਾਂ ਨੇ ਮੇਰੇ ਤੋਂ ਪਹਿਲਾਂ ਸਾਰੀਆਂ ਗੱਲਾਂ ਕਰ ਲਈਆਂ। ਮੈਂ ਸਿਰਫ ਤੁਹਾਡੇ ਹੱਥ ਜੋੜ ਕੇ ਧੰਨਵਾਦ ਕਰਨਾ। ਮੈਂ ਕਈ ਵਾਰ ਮੇਰੇ ਪਰਿਵਾਰ ਵੀ ਪੁੱਛਦਾ ਹੁੰਦਾ ਹੈ ਵੀ ਖਾਸ ਕਰਕੇ ਤੁਹਾਡੀ ਨੂੰਹ ਕਿ ਸੱਚੇ ਪਾਤਸ਼ਾਹ ਨੇ ਸਭ ਕੁਝ ਕਿਰਪਾ ਕੀਤੀ ਹੈ ਤੇ ਫਿਰ ਤੂੰ ਥੱਲੇ ਜਾ ਕੇ ਕਿੰਤੂ ਪਰੰਤੂ ਕਿਉਂ ਕਰਵਾਉਣਾ? ਤੇ ਮੈਂ ਉਹਨੂੰ ਇੱਕੋ ਹੱਥ ਜੋੜਦਾ ਹੁੰਨਾ, ਮੈਂ ਕਿਹਾ ਇਹ ਕਿੰਤੂ ਪਰੰਤੂ ਨਹੀਂ ਹੈ, ਇਹ ਵੀ ਗਾਲਾਂ ਘਿਓ ਦੀਆਂ ਨਾਲਾਂ ਨੇ। ਸਾਨੂੰ ਸਭ ਕੁਝ ਪ੍ਰਾਪਤ ਹੋਣ ਦੇ ਬਾਵਜੂਦ ਤੁਹਾਡੀ ਮੁਹੱਬਤ ਪਿੰਡ ਪਿੰਡ ਲੈ ਕੇ ਜਾਂਦੀ ਹੈ। ਸਭ ਕੁਝ ਗੁਰੂਆਂ ਦੀ ਵਡਿਆਈਆਂ ਦੇ ਕਾਰਨ ਜੋ ਪ੍ਰਾਪਤੀਆਂ ਨੇ, ਉਹਦੇ ਬਾਵਜੂਦ ਜੇ ਮੈਂ ਪਿੰਡ ਪਿੰਡ ਕੈਂਪ ਲਾਉਣਾ, ਪਿੰਡ ਪਿੰਡ ਲੋਕਾਂ 'ਚ ਤੁਰਿਆ ਫਿਰਦਾ, ਉਹਦੀ ਸਾਰੀ ਸ਼ਕਤੀ ਤੁਹਾਡੀ ਜਿਹੜੀ ਦਿੱਤੀ ਹੋਈ ਹੈ, ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਪਿਆਰ ਹੈ, ਤੁਹਾਡੀ ਮੁਹੱਬਤ ਨੇ। ਔਰ ਅੱਜ ਉਸ ਸ਼ਕਤੀ ਦਾ ਮੈਨੂੰ ਮਾਣ ਹੈ, ਮੈਨੂੰ ਤੁਹਾਡੀ ਮੁਹੱਬਤ, ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਤੁਹਾਡਾ ਕਿੰਨਾ ਰਿਣੀ ਹਾਂ, ਧੰਨਵਾਦੀ ਹਾਂ, ਕਿਉਂਕਿ ਮੇਰੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਯਾਰ ਆਪਣਾ ਸਮਾਜ ਇਕੱਠਾ ਕਰਨਾ, ਸਾਡਾ ਸਮਾਜ ਪਿੱਛੇ ਰਹਿ ਗਿਆ। ਜਿੱਦਾਂ ਇੱਕ ਕੰਪਨੀ ਦਾ ਮਾਲਕ ਜੇ ਆਪ ਤਾਂ ਅੱਗੇ ਦੌੜੀ ਜਾਵੇ, ਜੇ ਕੰਪਨੀ ਡੁੱਬ ਜਾਵੇ ਤੇ ਉਹਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ, ਉਹਨੇ ਵੀ ਇੱਕ ਦਿਨ ਡੁੱਬਣਾ ਹੀ ਹੁੰਦਾ। ਤੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਕੁਛ ਮੇਰੇ ਬਜ਼ੁਰਗ, ਮੇਰੇ ਭਰਾ ਕਾਂਗਰਸ ਚੋਂ ਸੀ, ਕੁਛ ਮੇਰੇ ਬਜ਼ੁਰਗ, ਮੇਰੇ ਭਰਾ ਬਾਕੀ ਵੱਖਰੀ ਵੱਖਰੀ ਪਾਰਟੀਆਂ ਚੋਂ ਸੀ, ਅਕਾਲੀ ਦਲ ਚੋਂ ਸੀ, ਬਸਪਾ ਚੋਂ ਸੀ, ਪਰ ਅੱਜ ਸਾਰਿਆਂ ਨੇ ਉਹ ਤੰਦਾਂ ਤੋੜ ਕੇ ਸਮਾਜ ਲਈ ਇਕੱਠੇ ਹੋਣ ਦੀ ਗੱਲ ਕੀਤੀ ਹੈ।
ਸਾਡੇ ਪੋਲੀਟੀਕਲ ਵਿਚਾਰ ਤਾਂ ਅਲੱਗ ਹੋ ਸਕਦੇ ਨੇ, ਪਰ ਸਮਾਜ ਪ੍ਰਤੀ ਮੁਹੱਬਤ ਇੱਕ ਹੈ। ਸਾਨੂੰ ਖੁਸ਼ੀ ਹੈ ਕਿ ਅੱਜ ਸਾਡੇ ਚੋਂ, ਸਾਡੇ ਸਮਾਜ ਵਿੱਚੋਂ ਜਿਹੜੀਆਂ ਦੋ ਸਭ ਤੋਂ ਉੱਚ ਪਦਵੀ ਤੇ ਬੈਠੀਆਂ ਹੋਈਆਂ ਸ਼ਖਸੀਅਤਾਂ ਉਹ ਅੱਜ ਸਾਡੇ ਸਾਹਮਣੇ, ਸਾਡੇ ਭਰਾਵਾਂ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਆਏ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਜੀ, ਇਹ ਸ਼ੁਰੂਆਤ ਹੈ। ਐਤਕੀ Ropar ਹੈ, ਅਗਲੀ ਵਾਰ ਖਰੜ ਹੋਊਗਾ, ਅਗਲੇ ਸਾਲ ਖਰੜ ਹੋਊਗਾ ਤੇ ਉਸ ਤੋਂ ਬਾਅਦ ਰਾਜਪੁਰੇ ਹੋਊਗਾ। ਹੁਣ ਇਹ ਸਮਾਜ ਆਪਣੀ ਸ਼ਕਤੀ, ਆਪਣੀ ਮੁਹੱਬਤ ਔਰ ਆਪਣੀ ਦਰਿਆ ਦਿਲੀ ਜਿਹੜੀ ਹੈ ਉਹ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਊਗਾ। ਤੁਹਾਡਾ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।